ਸਾਸੀ ਕਾਲ ਦੋਸਤੋ ਮੈਂ ਮਿੰਟੂ ਕੱਸੀ ਤੁਸੀਂ ਦੇਖ ਰਹੇ ਹੋ ਐਫ ਡੀ ਪੀ ਟੀਵੀ ਨਿਊਜ਼ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦੀ ਚੋਣਾਂ ਨੂੰ ਲੈ ਕੇ 2024 ਦਾ ਬਿਗਲ ਬਚ ਚੁੱਕਾ ਹੈ ਇਸ ਦੌਰਾਨ ਹਰ ਕੋਈ ਪਾਰਟੀ ਆਪੋ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੀ ਹੈ ਪੱਪਾ ਪਾਰ ਹੈ ਪਰ ਕਿਤਨਾ ਕਿਤੇ ਨਰਾਜਗੀ ਦਾ ਦੌਰ ਵੀ ਉੱਭਰ ਕੇ ਸਾਹਮਣੇ ਆ ਰਿਹਾ ਹੈ ਬੀਤੇ ਦਿਨ ਬਟਾਲਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਲਬੀਰ ਸਿੰਘ ਬਿੱਟੂ ਵੱਲੋਂ ਅਸਤੀਫਾ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਇਹ ਮੈਂ ਅਸਤੀਫਾ ਪਰੇਮਾਨਾ ਦੇ ਰਿਹਾ ਹਾਂ ਉਹਨਾਂ ਨੇ ਕਿਹਾ ਕਿ ਔਕੇ ਸੋਕੇ ਬਲੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਹਾਂ ਪਰ ਪਾਰਟੀ ਵੱਲੋਂ ਸਾਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ ਦੇਖੋ ਇਹ ਖਾਸੀ ਰਿਪੋਰਟ ਸ਼੍ਰੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਬੀਰ ਸਿੰਘ ਬਿੱਟੂ ਸਾਹਿਬ ਕਾ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੱਜ ਬਹੁਤ ਹੀ ਭਰੇ ਮਨ ਨਾਲ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣ ਲੱਗਾ ਮੈਂ ਤੇ ਮੇਰਾ ਪਰਿਵਾਰ ਇੱਕ ਪੰਥਕ ਪਰਿਵਾਰ ਆ ਮੇਰੇ ਪਿਤਾ ਜੀ ਸ਼ਹੀਦ ਜਥੇਦਾ ਧਰਮ ਸਿੰਘ ਜੀ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਨੇਕਾਂ ਵਾਰ ਜੇਲ ਕੱਟੀ ਪਾਰਟੀ ਨੇ ਜਿੱਥੇ ਵੀ ਉਹਨਾਂ ਦੀ ਡਿਊਟੀ ਲਾਈ ਭਾਵੇਂ ਉਹ ਮਰਜੀ ਉਹਦੇ ਨਾਲ ਜਥਾ ਲੈ ਕੇ ਜਾਣ ਦੀ ਸੀਗੀ ਉਸ ਵੇਲੇ ਪਤਾ ਨਹੀਂ ਸੀ ਹੁੰਦਾ ਕਿ ਸਵੇਰੇ ਘਰੋਂ ਗਏ ਸ਼ਾਮ ਨੂੰ ਵਾਪਸ ਪਰਤਣਾ ਕਿ ਨਹੀਂ ਪਰਤਣਾ ਛਰੋਮ ਨੇ ਅਕਾਲੀ ਦਲ ਦੀ ਟਿਕਟ ਤੇ ਤਕੜੀ ਨਿਸ਼ਾਨ ਤੇ 1985 ਵਿੱਚ ਐਮਐਲਏ ਦੀ ਇਲੈਕਸ਼ਨ ਵੀ ਲੜੀ ਚੇਅਰਮੈਨ ਉਪਰਮਟਸ ਬਟਾਲਾ ਵੀ ਰਹੇ ਪੰਜਾਬ ਵਿੱਚ ਉਹਨਾਂ ਨੂੰ ਵਰਕਿੰਗ ਕਮੇਟੀ ਦੇ ਮੈਂਬਰ ਔਰ ਜ਼ਿਲ੍ਹੇ ਦੇ ਪ੍ਰਧਾਨ ਦੇ ਤੌਰ ਤੇ ਵੀ ਉਹਨਾਂ ਨੇ ਸੇਵਾ ਨਿਭਾਈ ਇੰਡਸਟਰੀਅਲਿਸਟ ਹੋਣ ਦੇ ਨਾਤੇ ਇੰਡਸਟਰੀ ਐਸੋਸੀਏਸ਼ਨ ਬਟਾਲਾ ਦੇ ਪ੍ਰਧਾਨ ਵੀ ਰਹੇ ਰਾਮਗੜੀਆਂ ਹੋਣ ਦੇ ਨਾਤੇ ਉਹ ਆਪਣੀ ਬਰਾਦਰੀ ਦੇ ਰਾਮਗੜੀਆਂ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਔਰ 1990 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਤੇ ਮੇਰੇ ਪਿਤਾ ਜੀ ਜਥੇਦਾਰ ਧਰਮ ਸਿੰਘ ਜੀ ਨੂੰ ਵੀ 18 ਜੂਨ 1990 ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਉਹਨਾਂ ਦੇ ਭੋਗ ਤੇ ਜਥੇਦਾਰ ਜੀਵਨ ਸਿੰਘ ਜੀ ਉਮਰਾਨੰਗਲ ਜਿੱਥੇ ਤਾਂ ਤੋਤਾ ਸਿੰਘ ਜੀ ਕੈਪਟਨ ਕਬਲਜੀਤ ਸਿੰਘ ਜੀ ਨੱਥਾ ਸਿੰਘ 달ਮ ਜੀ ਔਰ ਸੇਵਾ ਸਿੰਘ ਸੇਖਵਾ ਜੀ ਨੇ ਮੇਰੇ ਸਿਰ ਤੇ ਸ਼ਰੋਮਨੀ ਅਕਾਲੀ ਦਲ ਦੀ ਪੱਗ ਬੰਨੀ ਤੇ ਮੈਨੂੰ ਪਾਰਟੀ ਦੀ ਜ਼ਿੰਮੇਵਾਰੀ ਸੌਂਪੀ ਜੋ ਪੱਗ ਅੱਜ ਵੀ ਮੇਰੇ ਸਿਰ ਤੇ ਹੁਣ ਤੱਕ ਸ਼ਰੋਮਨੀ ਅਕਾਲੀ ਦਲ ਦੀ ਲੈ ਕੇ ਚੱਲ ਰਿਆਂ ਔਰ 1991 ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ 13 ਸਾਲ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰੀ ਬਟਾਲਾ ਦਾ ਪ੍ਰਧਾਨ ਰਿਆਂ 4 ਸਾਲ ਮੈਂ ਜ਼ਿਲ੍ਹੇ ਦਾ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰੀ ਪ੍ਰਧਾਨ ਰਿਆਂ ਵਰਕਿੰਗ ਕਮੇਟੀ ਦਾ ਔਰ ਜਨਰਲ ਕੌਂਸਲ ਦਾ ਮੈਂ ਲਗਾਤਾਰ ਮੈਂਬਰ ਬੰਦਾ ਆ ਰਿਆਂ ਮੇਰੇ ਕਹਿਣ ਤੋਂ ਭਾਵ ਕਿ ਮੈਂ ਆਪਣਾ ਪਿਤਾ ਗੁਆਇਆ ਆਪਣੀ ਸਾਰੀ ਜਵਾਨੀ ਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਹਰ ਹੁਕਮ ਦੀ ਪਾਲਣਾ ਕਰਦੇ ਹੋਏ ਤਨ ਮਨ ਧਨ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਜਿੱਥੇ ਵੀ ਬਾਈ ਇਲੈਕਸ਼ਨ ਹੁੰਦੀ ਰਹੀ ਉੱਥੇ ਹੀ ਮੈਂ ਜਾਂਦਾ ਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਪਹਿਲੀ ਇਲੈਕਸ਼ਨ ਸੀ ਉਸ ਵੇਲੇ ਬੀਬਾ ਵੱਡੇ ਬੀਬਾ ਜੀ ਸਾਡੀ ਮਾਤਾ ਸਤਕਾਰਯੋਗ ਸਰਿੰਦਰ ਕੌਰ ਬਾਦਲ ਜੀ ਨਾਲ ਜੋ ਮਲੋਟ ਹਲਕੇ ਤੇ ਇੰਚਾਰਜ ਸਨ ਉਹਨਾਂ ਦੇ ਨਾਲ ਕੰਮ ਕੀਤਾ ਔਰ ਭਾਗ ਸਰ ਜੈਲ ਦੇ 12 ਪਿੰਡਾਂ ਵਿੱਚ ਸੇਵਾ ਨਿਭਾਈ ਜਦੋਂ ਮਜੀਠਾ ਸਾਹਿਬ ਜੀ ਦੀ ਪਹਿਲੀ ਇਲੈਕਸ਼ਨ ਸੀ ਉਦੋਂ ਵੀ ਕੱਥੂ ਨੰਗਲ ਵਿੱਚ ਸੇਵਾ ਨਿਭਾਈ ਹਰ ਇਲੈਕਸ਼ਨ ਦੇ ਵਿੱਚ ਮੈਂ ਤਨ ਮਨ ਧਨ ਨਾਲ ਸੇਵਾ ਕੀਤੀ ਔਰ ਮੈਂ ਆਪਣੇ ਤੇ ਔਰ ਆਪਣੇ ਪਰਿਵਾਰ ਤੇ ਪਾਰਟੀ ਖਾਤਰ ਅਨੇਕਾਂ ਪਰਚੇ ਵੀ ਕਰਵਾਏ 6 ਇਲੈਕਸ਼ਨਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਐਮ ਸੀ ਦੀਆਂ ਲੜੀਆਂ ਨੇ ਜਿੰਨਾ ਚੋ 5 ਇਲੈਕਸ਼ਨਾਂ ਮੈਂ ਲਗਾਤਾਰ ਜਿੱਤੀਆਂ ਨੇ ਮੇਰੇ ਮਾਤਾ ਜੀ ਵੀ ਕੌਂਸਲਰ ਰਏ ਮੇਰੇ ਚਾਚਾ ਜੀ ਵੀ ਕੌਂਸਲਰ ਰਏ ਮੈਂ ਵੀ ਕੌਂਸਲਰ ਰਿਆ ਅੱਜ ਬੜੇ ਦੁਖੀ ਮਾਨਾ ਆਪ ਸਭ ਨਾਲ ਇਹ ਗੱਲ ਕਰ ਰਿਹਾ ਕਿ ਸ਼ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਹੁੰਦੀਆਂ ਨੀਤੀਆਂ ਨੇ ਪੰਥਕ ਪਰਿਵਾਰਾਂ ਨੂੰ ਪਿੱਛੇ ਪਾ ਕੇ ਤੇ ਜਿਹੜੇ ਕੰਮ ਕਰਨ ਵਾਲੇ ਵਰਕਰ ਨੇ ਉਹਨਾਂ ਨੂੰ ਪਿੱਛੇ ਕਰਕੇ ਦੂਜੀਆਂ ਪਾਰਟੀਆਂ ਚੋ ਲਿਆ ਕੇ ਉਹਨਾਂ ਵਰਕਰਾਂ ਨੂੰ ਸਾਡੇ ਸਿਰ ਤੇ ਪਿਠਾ ਦਿੱਤਾ ਗਿਆ ਔਰ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਨ੍ਹਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ مخالਫਤ ਕੀਤੀ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਦੇ ਦਾਵੇਦਾਰ ਉਹਨਾਂ ਨੂੰ ਇੰਚਾਰਜ ਲਾ ਦਿੱਤਾ ਗਿਆ ਮੈਂ ਪਾਰਟੀ ਦੀਆਂ ਗਤੀਵਿਧੀਆਂ ਨੂੰ ਵੇਖਦੇ ਆਇਆ ਅੱਜ ਬਹੁਤ ਹੀ ਭਰੇ ਮਨ ਨਾਲ ਮੈਂ ਆਪਣੇ ਸਾਥੀਆਂ ਨਾਲ ਸਲਾਹ ਕੀਤੀ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਜੋ ਮੈਂ ਸਤਿਕਾਰਯੋਗ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਮੇਰਾ ਮੁੱਲੀ ਮੈਂਬਰਸ਼ਿਪ ਤੋਂ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀਆਂ ਜਿਹੜੀਆਂ ਸੱਜੀਆਂ ਕੱਬੀਆਂ ਬਾਹਾਂ ਮੇਰੇ ਸੱਜਣ ਮਿੱਤਰ ਦੋਸਤ ਭੈਣ ਭਰਾ ਜਿੰਨੇ ਵੀ ਮੇਰੇ ਨਾਲ ਚੱਲਦੇ ਰਹੇ ਨੇ ਅੱਜ ਤੱਕ ਉਹਨਾਂ ਨੇ ਸਾਥ ਦਿੱਤਾ ਉਹਨਾਂ ਸਾਰਿਆਂ ਨਾਲ ਸਲਾਹ مشورہ ਕਰਕੇ ਇੱਕ ਵੱਡਾ ਫੈਸਲਾ ਲੈ ਕੇ ਜਿਸ ਪਾਰਟੀ ਵਿੱਚ ਵੀ ਬਤੌਰ ਸਿਪਾਹੀ ਸੇਵਾ ਕਰਾਂਗਾ ਉਸ ਪਾਰਟੀ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਲੈ ਕੇ ਸਾਥੀਆਂ ਨਾਲ ਉਹ ਜੁਆਇਨ ਕਰਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ